ਅੱਜ ਜਲੰਧਰ ਦੇ ਵਿੱਚ ਨਰਿੰਦਰ ਮੋਦੀ ਦਾ ਵਿਰੋਧ ਕਰਨ ਦੇ ਲਈ ਚਫੇਰਿਓਂ ਜਲੰਧਰ ਨੂੰ ਕਿਸਾਨਾਂ ਨੇ ਘੇਰਨ ਦੀ ਕੋਸ਼ਿਸ਼ ਕੀਤੀ। ਚਾਰ ਚਫੇਰੇ ਵੱਡੀ ਤਾਦਾਦ ਦੇ ਵਿੱਚ ਕਿਸਾਨ ਆਏ ਨੇ ਤੇ ਨਾਲ ਕਾਫੀ ਤਾਦਾਦ ਦੇ ਵਿੱਚ ਨੌਜਵਾਨ ਜਥੇਬੰਦੀਆਂ ਆਈਆਂ ਨੇ। ਨੌਜਵਾਨ ਭਾਰਤ ਸਭਾ ਕਾਫੀ ਸਾਰੇ ਨੌਜਵਾਨਾਂ ਨੂੰ ਲੈ ਕੇ ਅੱਜ ਇੱਥੇ ਪਹੁੰਚੀ। ਆਪਾਂ ਗੱਲ ਕਰਦੇ ਹਾਂ। ਬਾਈ ਜੀ, ਕਿਸਾਨ ਆਏ ਨੇ, ਉਹ ਕਹਿੰਦੇ ਨੇ ਕਿ ਸਾਡੀਆਂ ਮੰਗਾਂ ਨਹੀਂ ਮੰਨੀਆਂ, ਸਾਨੂੰ ਦਿੱਲੀ ਨਹੀਂ ਵੜਨ ਦਿੱਤਾ, ਤੇ ਤੁਸੀਂ ਨੌਜਵਾਨ ਮੋਦੀ ਦਾ ਵਿਰੋਧ ਕਰਨ ਦੇ ਲਈ ਕਿਉਂ ਆਏ?
ਅਸੀਂ ਇਸ ਐਮਪੀ election ਦੇ ਵਿੱਚ ਨੌਜਵਾਨਾਂ ਦਾ ਮੁੱਦਾ ਉਠਾ ਰਹੇ ਹਾਂ ਕਿ ਮੋਦੀ ਸਰਕਾਰ ਨੇ ਸਾਲ ਦੇ ਵਿੱਚ 2 ਕਰੋੜ ਨੌਕਰੀਆਂ ਦੇਣ ਦਾ ਵਾਅਦਾ ਕੀਤਾ ਸੀਗਾ, ਪਰ ਉਹ ਨੌਕਰੀਆਂ ਦੇਣ ਦੀ ਬਜਾਏ ਉਲਟਾ ਜਿਹੜੀ ਫੌਜ ਦੇ ਵਿੱਚ ਵੀ ਅਗਨੀਵੀਰ ਸਕੀਮ ਲਿਆ ਕੇ ਨੌਜਵਾਨਾਂ ਕੋਲੇ ਜਿਹੜਾ ਮਾੜਾ ਮੋਟਾ ਰੁਜ਼ਗਾਰ ਦੀ ਕੋਈ ਆਸ ਉਮੀਦ ਸੀਗੀ, ਉਹ ਤੇ ਵੀ ਪਾਣੀ ਫੇਰਿਆ। ਅਸੀਂ ਇਸ election ਦੇ ਵਿੱਚ ਬੀਜੇਪੀ ਭਜਾਓ ਤੇ ਬੀਜੇਪੀ ਹਰਾਓ ਦਾ ਨਾਅਰਾ ਜਿਹੜਾ ਪਿੰਡਾਂ ਦੇ ਵਿੱਚ ਦੇ ਰਹੇ ਹਾਂ। ਤੇ ਅੱਜ ਜਦੋਂ ਜਲੰਧਰ ਦੇ ਵਿੱਚ ਉਹਨੇ ਆਪਣੀਆਂ ਵੋਟਾਂ ਮੰਗਣ ਵਾਸਤੇ ਆਉਣਾ ਸੀ ਆਪਣੇ ਐਮਪੀ ਵਾਸਤੇ, ਤਾਂ ਇਹਦਾ ਵਿਰੋਧ ਕਰਨ ਵਾਸਤੇ ਜਿੱਥੇ ਸੰਯੁਕਤ ਕਿਸਾਨ ਮੋਰਚਾ ਆਇਆ, ਉਹਦੇ ਨਾਲ ਹੀ ਅਸੀਂ ਵੀ ਆਪਣੀ ਨੌਜਵਾਨ ਭਾਰਤ ਸਭਾ ਵੱਲੋਂ ਜੱਥਾ ਲੈ ਕੇ ਇੱਥੇ ਪਹੁੰਚੇ ਹੈਗੇ ਆ। ਅਸੀਂ ਇਹ ਸੁਨੇਹਾ ਪੂਰੇ ਵਰਲਡ ਨੂੰ ਦੇਣਾ ਚਾਹੁੰਦੇ ਆ ਕਿ ਇਸ ਮੁਲਕ ਦੇ ਵਿੱਚ ਜਦੋਂ ਦਾ ਮੋਦੀ ਸੱਤਾ ਦੇ ਵਿੱਚ ਆਇਆ, ਇਹਨਾਂ ਨੇ ਇਹਦਾ ਆਪਦਾ ਹਿੰਦੂਤਵ ਦਾ ਏਜੰਡਾ ਜਿਹੜਾ ਉਹ ਅੱਗੇ ਤੋਰਨ ਵਾਸਤੇ ਲਗਾਤਾਰ ਕੰਮ ਕੀਤਾ। ਪਹਿਲੀ ਟਰਮ ਦੇ ਵਿੱਚ ਇਹਨਾਂ ਨੇ ਇਸ ਮੁਲਕ ਦੀ ਤਮਾਮ ਅਦਾਰੇ ਉੱਥੇ ਆਪਦੇ ਬੰਦੇ ਫਿੱਟ ਕੀਤੇ ਆ। ਤਿੰਨੇ ਤਰ੍ਹਾਂ ਦੀਆਂ ਸੈਨਾਵਾਂ, ਜਲ, ਥਲ ਤੇ ਹਵਾਈ ਜਿਹੜੀਆਂ, ਉਹਨਾਂ ਨੂੰ ਇਕੱਠਿਆਂ ਕਰਕੇ ਉਹਦਾ ਇੱਕ ਸਾਂਝਾ ਕਮਾਂਡਰ ਜਿਹੜਾ ਬਿਪਨ ਰਾਵਤ ਨੂੰ ਲਾਇਆ, ਜਿਹੜਾ ਆਰਐਸਐਸ ਦਾ ਬੰਦਾ ਸੀਗਾ। ਉਹਦੇ ਉੱਪਰ ਸੁਰੱਖਿਆ ਸਲਾਹਕਾਰ ਅਜੀਤ ਡੋਭਾਲ, ਜਿਹੜਾ ਆਰਐਸਐਸ ਦਾ ਬੰਦਾ ਹੈਗਾ, ਉਹਨੂੰ ਲਾਇਆ ਤੇ ਇੱਕ ਤਰੀਕੇ ਨਾਲ ਪੂਰੀ ਫੌਜ ਜਿਹੜੀ ਆਰਐਸਐਸ ਨੇ ਆਪਦੀ ਜਿਹੜੀ ਉਹ ਰਾਖਾ ਟੁਕੜੀ ਬਣਾ ਲਈ। ਉਸ ਤੋਂ ਬਾਅਦ ਇਸ ਮੁਲਕ ਦੇ ਵਿੱਦਿਅਕ ਅਦਾਰਿਆਂ ਦੇ ਵਿੱਚ, ਯੂਨੀਵਰਸਿਟੀਆਂ, ਕਾਲਜਾਂ ਦੇ ਵਿੱਚ ਇਤਿਹਾਸ ਖੋਜ ਕੌਂਸਲ ਦਾ ਮੁਖੀ ਜਾਂ ਤਮਾਮ ਜਿਹੜੇ ਫਿਲਮਾਂ ਨਾਲ ਜੁੜਿਆ ਹੋਇਆ ਸੈਂਸਰ ਬੋਰਡ ਆ ਜਾਂ ਹੋਰ ਅਦਾਰੇ ਹੈਗੇ ਆ, ਉੱਥੇ ਆਪਣੇ ਆਰਐਸਐਸ ਮੁਖੀ ਜਿਹੜੇ ਬੰਦੇ ਆ ਉਹ ਫਿੱਟ ਕੀਤੇ ਆ। ਉਸ ਤੋਂ ਬਾਅਦ ਅਗਲੀ ਟਰਮ ਦੇ ਵਿੱਚ ਇਹਨਾਂ ਨੇ ਇਸ ਤਰ੍ਹਾਂ ਦੇ ਕਾਨੂੰਨ ਲਿਆਂਦੇ ਆ, ਜਿਹ 'ਚ ਖੇਤੀ ਕਾਨੂੰਨ ਆਏ ਆ, ਐਨਆਰਸੀ ਆਇਆ, ਸੀਏਏ ਆਇਆ, ਲੋਕਾਂ ਤੋਂ, ਇਸ ਮੁਲਕ ਦੀਆਂ ਘੱਟ ਗਿਣਤੀਆਂ ਤੋਂ, ਦਲਿਤਾਂ ਤੋਂ, ਪਛੜਿਆਂ ਤੋਂ ਨਾਗਰਿਕਤਾ ਖੋਹਣ ਵਾਸਤੇ। ਉੱਥੇ ਨਾਲ ਹੀ ਮਜ਼ਦੂਰਾਂ ਵਾਸਤੇ 40 ਜਿਹੜੇ ਕਿਰਤ ਕਾਨੂੰਨ ਖਤਮ ਕਰਕੇ ਚਾਰ ਲੇਬਰ ਕੋਡ ਲਿਆ ਕੇ 8 ਘੰਟੇ ਦਾ ਦਿਹਾੜੀ ਕਾਨੂੰਨ ਤੋੜਿਆ, ਘੱਟੋ ਘੱਟ ਦਿਹਾੜੀ ਕਾਨੂੰਨ ਜਿਹੜਾ ਸੀਗਾ ਉਹ ਖਤਮ ਕੀਤਾ, ਮਜ਼ਦੂਰਾਂ ਤੋਂ ਜਥੇਬੰਦੀ ਬਣਨ ਦਾ ਅਧਿਕਾਰ ਜਿਹੜਾ ਉਹ ਖੋਹਿਆ। ਉਸ ਤੋਂ ਬਾਅਦ ਇਹਨਾਂ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਘੱਟ ਗਿਣਤੀਆਂ ਨੂੰ ਟਾਰਗੇਟ ਕਰਦੇ ਹੋਏ ਸਿੱਖ, ਮੁਸਲਮਾਨ, ਬੋਧੀ, ਜੈਨੀ, ਪਾਰਸੀ, ਉਹਨਾਂ ਦੇ ਖਿਲਾਫ ਲਗਾਤਾਰ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ। ਮੁਸਲਮਾਨਾਂ ਖਿਲਾਫ ਪਹਿਲੇ ਨੰਬਰ ਤੇ ਡਾਇਰੈਕਟ ਰੂਪ ਦੇ ਵਿੱਚ ਹਮਲੇ ਵਿੱਢੇ ਹੈਗੇ ਆ, ਜਿਹੜੇ ਈਸਾਈ ਆ ਉਹਨਾਂ ਦੇ ਖਿਲਾਫ ਵੀ, ਜਿਹੜੇ ਸਿੱਖ ਹੈਗੇ ਉਹਨਾਂ ਦੇ ਖਿਲਾਫ ਵੀ ਜਿਹੜੇ ਲਗਾਤਾਰ ਹਮਲੇ ਆ ਉਹ ਵਿੱਢੇ ਜਾ ਰਹੇ ਆ। ਇਸੇ ਦੀ ਬਦੌਲਤ ਸੀਗਾ ਕਿ ਇਹਨਾਂ ਦੀ ਧਰਮ ਦਾ ਪੱਤਾ ਜਿਹੜਾ ਇਹਨਾਂ ਨੇ ਸਿਆਸਤ ਕੀਤੀ ਆ, ਉਹਦੇ ਕਰਕੇ ਹਿੰਦੁਸਤਾਨ ਦੇ ਕਈ ਇਲਾਕਿਆਂ ਦੇ ਵਿੱਚ ਮੁਸਲਮਾਨਾਂ ਦਾ ਘੇਰ ਘੇਰ ਕੇ ਲਗਾਤਾਰ ਹਜੂਮ ਵੱਲੋਂ ਕਤਲ ਤੱਕ ਕੀਤਾ ਗਿਆ ਹੈਗਾ। ਬਹੁ ਗਿਣਤੀ ਦੀ ਵੋਟ ਲੈਣ ਦੀ ਇਹ ਮੋਦੀ ਦੀ ਇੱਕ ਸਾਜ਼ਿਸ਼ ਸੀਗੀ। ਇਸ ਤੋਂ ਇਲਾਵਾ ਇਸ ਮੁਲਕ ਦੇ ਵਿੱਚ ਆਪਣਾ ਜਿਹੜਾ ਹਿੰਦੂ ਰਾਸ਼ਟਰ ਬਣਾਉਣ ਵਾਸਤੇ, ਸਾਰੀਆਂ ਤਾਕਤਾਂ ਦਾ ਕੇਂਦਰੀਕਰਨ ਕਰਨ ਵਾਸਤੇ ਇਹਨਾਂ ਨੇ ਸੂਬਿਆਂ ਦੇ ਅਧਿਕਾਰਾਂ ਤੇ ਜਿਹੜਾ ਸੀਗਾ ਉਹ ਡਾਕਾ ਮਾਰਿਆ। ਪੂਰੀਆਂ ਤਾਕਤਾਂ ਆਪਦੇ ਹੱਥਾਂ ਦੇ ਵਿੱਚ ਕੰਟਰੋਲ ਕਰਨ ਵਾਸਤੇ ਲਗਾਤਾਰ ਜਿਹੜੇ ਸੀਗੇ ਸੂਬਿਆਂ ਦੇ ਕੁਛ ਕੁ ਇਸ ਤਰ੍ਹਾਂ ਦੇ ਮਸਲੇ ਜਿਹੜੇ ਸੂਬਿਆਂ ਦਾ ਵਿਸ਼ਾ ਹੈਗਾ, ਉਹ 'ਚ ਜਿਹੜੀ ਆ ਘੁਸਪੈਠ ਕਰਨ ਦੀ ਕੋਸ਼ਿਸ਼ ਕੀਤੀ ਆ। ਇਸ ਤਰੀਕੇ ਨਾਲ ਅਸੀਂ ਇਹ ਦੇਖ ਰਹੇ ਹਾਂ ਨੌਜਵਾਨ ਕਿ ਜੇ 2024 ਦੇ ਵਿੱਚ ਮੋਦੀ ਦੁਬਾਰਾ ਆ ਜਾਂਦਾ ਤਾਂ ਇਹਨਾਂ ਦੇ ਲੀਡਰ ਲਗਾਤਾਰ ਸਟੇਜਾਂ ਤੋਂ ਇਹ ਗੱਲ ਸ਼ਰੇਆਮ ਬੋਲ ਚੁੱਕੇ ਆ ਕਿ ਅਬ ਕੀ ਬਾਰ 400 ਪਾਰ, 400 ਪਾਰ, ਪਾਰ ਇਸ ਵਾਸਤੇ ਚਾਹੀਦਾ ਕਿ ਇੱਕ ਤਾਂ ਇਹਨਾਂ ਨੇ ਰਿਜ਼ਰਵੇਸ਼ਨ ਇਸ ਮੁਲਕ ਚੋਂ ਖਤਮ ਕਰਨੀ ਆ, ਦੂਸਰਾ ਸੰਵਿਧਾਨ ਹਟਾ ਕੇ ਉਹਦੀ ਥਾਂ ਤੇ ਮਨੂ ਸਮ੍ਰਿਤੀ ਦੇ ਅਨੁਸਾਰ ਨਵਾਂ ਸੰਵਿਧਾਨ ਜਿਹੜਾ ਤਿਆਰ ਕਰਕੇ ਉਹ ਇੱਥੇ ਰੱਖਣਾ, ਉਹਦੇ ਅਨੁਸਾਰ ਇਸ ਦੇਸ਼ ਨੂੰ ਚਲਾਉਣਾ। ਅਸੀਂ ਦੇਖਿਆ ਵੀ ਹੈ ਕਿ ਪਾਰਲੀਮੈਂਟ ਦਾ ਉਦਘਾਟਨ ਹੁੰਦਾ ਤਾਂ ਉੱਥੇ ਜਿਹੜੇ ਨਾਗੇ ਸਾਧ ਆ ਸਾਰੇ ਲਿਆ ਕੇ ਆ ਉਹਨਾਂ ਤੋਂ ਪਾਰਲੀਮੈਂਟ ਦਾ ਉਦਘਾਟਨ ਕਰਵਾਇਆ ਜਾਂਦਾ। ਇਹ ਇਸ ਮੁਲਕ ਦੇ ਲੋਕਾਂ ਨੂੰ ਸੰਕੇਤ ਆ ਕਿ ਕਿਸ ਤਰ੍ਹਾਂ ਦਾ ਦੇਸ਼ ਜਿਹੜਾ 2024 ਦੇ ਵਿੱਚ ਬਣਾਇਆ ਜਾਊ ਜੇ ਇਹ ਜਿੱਤ ਜਾਂਦਾ ਹੈਗਾ। ਇਸ ਕਰਕੇ ਅਸੀਂ ਇਹ ਸੁਨੇਹਾ ਦੇਣ ਵਾਸਤੇ ਕਿ ਕਿਸੇ ਵੀ ਹਾਲ ਦੇ ਵਿੱਚ ਬੀਜੇਪੀ ਦੇ ਉਮੀਦਵਾਰ ਨੂੰ ਵੋਟ ਜਿਹੜੀ ਆ ਉਹ ਨਾ ਪਾਈ ਜਾਵੇ, ਇਹਨੂੰ ਹਰਾ ਕੇ ਵੀ ਭੇਜੀਏ ਤੇ ਪਿੰਡਾਂ 'ਚ ਆਉਂਦਾ ਤੇ ਇਹਨੂੰ ਭਜਾਈਏ ਵੀ, ਇਹਦਾ ਵਿਰੋਧ ਕਰੀਏ। ਇਹੀ ਸੁਨੇਹਾ ਦੇਣ ਵਾਸਤੇ ਅਸੀਂ ਪਿੰਡਾਂ 'ਚ ਵੀ ਕੰਪੇਨ ਚਲਾ ਰਹੇ ਹਾਂ ਔਰ ਇਸੇ ਵਾਸਤੇ ਅਸੀਂ ਅੱਜ ਜਦੋਂ ਜਲੰਧਰ ਰੈਲੀ ਕਰਨੇ ਆਇਆ ਹੈਗਾ, ਅਸੀਂ ਵਿਰੋਧ ਕਰ ਰਹੇ ਹਾਂ ਤੇ ਸਾਰੀ ਦੁਨੀਆ ਨੂੰ ਅੱਜ ਪੰਜਾਬ ਦੇ ਲੋਕਾਂ ਨੇ ਦਿਖਾਤਾ। ਕੱਲ ਪਟਿਆਲੇ ਆਉਣ ਦਾ ਪਤਾ ਲੱਗਿਆ ਸੀ ਕਿ ਰੈਲੀ ਕਰ ਰਿਹਾ। 2 ਦਿਨ ਪਹਿਲਾਂ ਲੋਕਾਂ ਨੇ ਪਹਿਲਾਂ ਜਗਰਾਉਂ ਕਿਸਾਨ ਮਹਾਪੰਚਾਇਤ ਕੀਤੀ, ਉਸ ਤੋਂ ਬਾਅਦ ਲੋਕ ਆਰਾਮ ਨਾਲ ਟਿਕ ਕੇ ਘਰੇ ਨਹੀਂ ਬੈਠੇ, ਰਾਤੋਂ ਰਾਤ ਆ ਕੇ ਸਾਰਿਆਂ ਨੇ ਪਟਿਆਲਾ ਰੈਲੀ ਦਾ ਵਿਰੋਧ ਕਰਨ ਦੀਆਂ ਤਿਆਰੀਆਂ ਕੀਤੀਆਂ। ਉਸ ਤੋਂ ਬਾਅਦ ਉਧਰੋਂ ਵਿਹਲੇ ਨਹੀਂ ਹੋਏਗੇ, ਨਾਲ ਦੀ ਨਾਲ ਇੱਧਰ ਨੂੰ ਚਾਲੇ ਪਾਤੇ ਹੈਗੇ ਆ। ਹਜੇ ਦੋ ਤਿੰਨ ਰੈਲੀਆਂ ਹੋਰ ਹੈਗੀਆਂ। ਸਾਰਾ ਪਟਿਆਲਾ ਘੇਰਿਆ, ਅੱਜ ਸਾਰਾ ਜਲੰਧਰ ਚਾਰੇ ਪਾਸਿਆਂ ਤੋਂ ਘੇਰ ਕੇ ਪੂਰੀ ਦੁਨੀਆ ਨੂੰ ਦਿਖਾਤਾ ਕਿ ਜੇ ਮੋਦੀ ਆਪਦੇ ਆਪ ਨੂੰ ਖੱਬੀ ਖਾਨ ਦਿਖਾਉਂਦਾ ਸੀਗਾ ਕਿ ਮੈਂ ਰੈਲੀ ਕਰਕੇ ਦਿਖਾਊਂਗਾ, ਲੋਕਾਂ ਨੇ ਸਾਰਾ ਜਲੰਧਰ ਬੰਦ ਕਰਕੇ ਦੁਨੀਆ ਨੂੰ ਦਿਖਾਤਾ ਤੇ ਆਪਦਾ ਜਿਹੜਾ ਸਖਤ ਵਿਰੋਧ ਸੀਗਾ ਉਹ ਦਰਜ ਕਰਵਾਤਾ।
ਬਾਈ ਜੀ, ਤੁਸੀਂ ਕਹਿ ਰਹੇ ਹੋ ਕਿ ਕਿਸਾਨਾਂ ਤੇ ਨੌਜਵਾਨਾਂ ਲਈ ਮੋਦੀ ਨੇ ਕਾਫੀ ਨੁਕਸਾਨ ਕੀਤਾ, ਪਰ ਕੱਲ ਸੁਨੀਲ ਜਾਖੜ ਮੋਦੀ ਦੀ ਹਾਜ਼ਰੀ 'ਚ ਇਹ ਕਹਿ ਰਹੇ ਸੀ ਕਿ ਮੋਦੀ ਸਰਕਾਰ ਨੇ ਸਭ ਤੋਂ ਵੱਧ ਫਾਇਦਾ ਜਵਾਨ ਨੂੰ ਤੇ ਕਿਸਾਨ ਨੂੰ ਹੀ ਪਹੁੰਚਾਇਆ।
ਦੇਖੋ, ਸੁਨੀਲ ਜਾਖੜ ਸਾਹਿਬ ਜਿਹੜੇ ਉਹ ਜਦੋਂ ਕਾਂਗਰਸ 'ਚ ਸੀਗੇ ਤੇ ਉਹੀ ਮੋਦੀ ਸਾਹਿਬ ਦੀ ਆਲੋਚਨਾ ਜਿਹੜੀ ਕਰਦੇ ਸੀ ਕਿ ਇੱਥੇ 36 ਕਰੋੜ ਦੇ ਕਰੀਬ ਨੌਜਵਾਨ ਜਿਹੜੇ ਉਹ ਬੇਰੁਜ਼ਗਾਰ ਨੇ, ਉਹਨਾਂ ਦੀਆਂ ਸਟੇਟਮੈਂਟਾਂ ਪਾਈਆਂ ਨੇ। ਹੁਣ ਜਦੋਂ ਕੋਈ ਵੀ ਕਰਪਟ ਬੰਦਾ, ਕੋਈ ਵੀ ਬੰਦਾ ਜਿਹੜਾ ਬੀਜੇਪੀ 'ਚ ਰਲ ਜਾਂਦਾ, ਉਹ ਦੁੱਧ ਧੋਤਾ ਹੋ ਜਾਂਦਾ, ਉਹਦੇ ਲਈ ਬੀਜੇਪੀ ਚੰਗੀ ਹੋ ਜਾਂਦੀ ਹੈ। ਠੀਕ ਆ, ਜਿਹੜੇ ਉੱਤੇ ਦੋਸ਼ ਲਾਉਂਦੇ ਆ ਉਹਦੇ ਲਈ ਬੀਜੇਪੀ ਚੰਗੀ ਹੋ ਜਾਂਦੀ ਆ। ਇਸ ਕਰਕੇ ਸੁਨੀਲ ਜਾਖੜ ਸਾਹਿਬ ਜਿਹੜੀ ਗੱਲ ਕਰ ਰਹੇ ਆ, ਜੇ ਤੁਸੀਂ ਫਾਇਦੇ ਦੀ ਗੱਲ ਕਰੋ, ਕਿਸਾਨਾਂ ਦਾ ਕੀ ਫਾਇਦਾ ਕਰਿਆ? ਇਹ ਕਹਿੰਦੇ ਸੀ ਕਿ ਅਸੀਂ ਉਹਨਾਂ ਦੀ ਜਿਹੜੀ ਆਮਦਨ ਆ ਉਹ ਦੁੱਗਣੀ ਕਰ ਦਿਆਂਗੇ। ਦੇਖੋ, ਉਹਨਾਂ ਦੀ ਆਮਦਨ ਇਹਨਾਂ ਨੇ ਕਿੱਥੇ ਦੁੱਗਣੀ ਕੀਤੀ? ਇਹ ਕਿਤੇ ਵੀ ਗਰਾਊਂਡ ਲੈਵਲ ਤੇ ਹੋਇਆ ਨਹੀਂ ਹੈ। ਐਮਐਸਪੀ ਦਾ ਮੁੱਦਾ ਸੀਗਾ, ਐਮਐਸਪੀ ਉਹਨਾਂ ਨੂੰ ਜਿਹੜੀ ਨਹੀਂ ਦਿੱਤੀ ਗਈ। ਇਹ ਤੋਂ ਬਿਨਾ ਜਿਹੜੇ ਉਹ ਕਾਲੇ ਕਾਨੂੰਨ ਲੈ ਕੇ ਆਏ 2019 ਦੇ ਵਿੱਚ, ਜਿਹਨੂੰ ਲੜ ਕੇ ਜਿਹੜੇ ਕਿਸਾਨਾਂ ਨੇ ਇੱਕ ਸਾਲ ਦਿੱਲੀ ਦੇ ਬਾਰਡਰਾਂ ਤੇ ਸੰਘਰਸ਼ ਲੜਿਆ, ਉਹਨੂੰ ਜਿਹੜਾ ਰੱਦ ਕਰਵਾਇਆ।
ਇਸ ਕਰਕੇ ਕਿਸਾਨ ਵਿਰੋਧੀ ਤਾਂ ਹੈ ਹੀ ਹੈ, ਕਿਉਂਕਿ ਉਹਨਾਂ ਦੀਆਂ ਜ਼ਮੀਨਾਂ ਖੋਹ ਕੇ ਕਾਰਪੋਰੇਟ ਨੂੰ ਜਿਹੜਾ ਉਹ ਸੌਂਪਣਾ ਚਾਹੁੰਦੇ ਆ। ਜਿਹੜਾ ਕਹਿੰਦੇ ਵੀ ਅਸੀਂ ਨੌਜਵਾਨਾਂ ਲਈ ਕੀਤਾ, ਵੀ ਨੌਜਵਾਨਾਂ ਦਾ ਫਾਇਦਾ ਕੀਤਾ, ਅੱਜ ਜੇ ਤੁਸੀਂ ਕੋਈ ਸਰਵੇ ਨਹੀਂ ਕਰਵਾ ਰਹੇ, ਬੀਜੇਪੀ ਨੇ ਐਡੀ ਮਾੜੀ ਹਰਕਤ ਕਰੀ ਆ ਕਿ ਜਿਹੜਾ ਅੰਕੜਾ ਜਾਰੀ ਕਰਨ ਵਾਲੀ ਸੰਸਥਾ ਐਨਐਸਐਸਓ, ਉਹ ਤੇ ਰੋਕ ਲਾਈ ਆ। ਜੇ ਤੁਹਾਡੇ 'ਚ ਦਮ ਆ ਤੇ ਅੰਕੜੇ ਜਾਰੀ ਕਰਕੇ ਦਿਖਾਓ, ਬੇਰੁਜ਼ਗਾਰੀ ਦਾ ਆਲਮ ਕੀ ਆ, ਤੁਹਾਨੂੰ ਸਾਹਮਣੇ ਪਤਾ ਲੱਗ ਜਾਊਗਾ। ਇਹਨਾਂ ਨੇ ਕਿਹਾ 2 ਕਰੋੜ ਰੁਜ਼ਗਾਰ ਦੇਵਾਂਗੇ। ਰੁਜ਼ਗਾਰ ਕਿਹੜੇ ਖੇਤਰ 'ਚ ਦੇਵੋਗੇ, ਕਿਤੇ ਨਹੀਂ ਦੱਸਿਆ। ਜਿਹੜਾ ਰੁਜ਼ਗਾਰ ਉਲਟਾ ਮਿਲਿਆ ਸੀਗਾ, ਉਹ ਵੀ ਕਰੋਨਾ ਕਰਕੇ, ਉਹ ਵੀ ਹੋਰ ਵੱਖ-ਵੱਖ ਇਹਨਾਂ ਦੀਆਂ ਗਲਤ ਨੀਤੀਆਂ ਕਰਕੇ 4 ਕਰੋੜ ਲੋਕਾਂ ਦਾ ਰੁਜ਼ਗਾਰ ਆ ਜਿਹੜਾ ਉਹ ਖੁੱਸਿਆ। ਰੁਜ਼ਗਾਰ ਦੇਣਾ ਤਾਂ ਕੀ ਸੀਗਾ, ਨਵੀਆਂ ਨਵੀਆਂ ਫੈਕਟਰੀਆਂ ਜਿਹੜੀਆਂ ਕੋਈ ਬਣੀਆਂ ਨਹੀਂ ਹੈ, ਜਿਹੜੀਆਂ ਕੋਈ ਪੁਰਾਣੀਆਂ ਫੈਕਟਰੀਆਂ ਉਹ ਬੰਦ ਹੋਈਆਂ ਨੇ। ਔਰ ਪੰਜਾਬ ਦੀ ਹਾਲਤ ਤਾਂ ਇਹ ਆ ਕਿ ਪੰਜਾਬ 'ਚ ਹਰ ਸਾਲ
ਇੱਕ ਤੱਥ ਇਹ ਵੀ ਹੈ ਕਿ ਸੈਂਟਰ ਗਵਰਨਮੈਂਟ ਦੀਆਂ ਲੱਖਾਂ ਪਰਮਾਨੈਂਟ ਜੌਬ ਸੀ ਜਿਹੜੀਆਂ ਉਹ ਖਤਮ ਕੀਤੀਆਂ ਗਈਆਂ।
ਇੱਕ ਦਿਨ 'ਚ ਇਹਨਾਂ ਨੇ 90,000 ਬੰਦਿਆਂ ਨੂੰ BSNL ਤੇ MTNL ਦੇ ਵਿੱਚੋਂ ਜਬਰੀ ਜਿਹੜਾ ਉਹ ਰਿਟਾਇਰ ਆ ਕੀਤਾ। ਇਹ ਦੱਸਣਗੇ ਕਿੱਥੇ ਰੁਜ਼ਗਾਰ ਦੇਣਗੇ? ਹੁਣ ਤੁਸੀਂ ਦੇਖੋ, ਜਿਹੜੀ ਰੇਲਵੇ ਜਿਹਦਾ ਬਜਟ ਵੱਖਰਾ ਪੇਸ਼ ਹੁੰਦਾ ਰਿਹਾ, ਇੱਕ ਦਿਨ ਵੱਖਰਾ ਬਜਟ ਪੇਸ਼ ਹੁੰਦਾ ਸੀਗਾ, ਉਸ ਰੇਲਵੇ ਨੂੰ ਇਹਨਾਂ ਨੂੰ ਅੰਬਾਨੀਆਂ ਅਡਾਨੀਆਂ ਨੂੰ ਵੇਚਤਾ। ਉਹਦੇ 'ਚ ਜਿਹੜੇ ਸਟੇਸ਼ਨ ਆ ਉਹ ਵੀ ਠੇਕੇ ਤੇ, ਜਿਹੜੇ ਸਫਾਈ ਸੇਵਕ ਆ, ਜਿਹੜੇ ਮੁਲਾਜ਼ਮ ਆ ਸਟੇਸ਼ਨਾਂ ਦੇ, ਉਹਨਾਂ ਨੂੰ ਭਰਤੀ ਕਰ ਰਹੇ ਆ। ਇਹਨਾਂ ਨੇ ਜਿਹੜੀ ਇੱਕ ਪ੍ਰਾਈਵੇਟ ਗੱਡੀ ਚਲਾਈ ਆ, ਅਡਾਨੀ ਟ੍ਰੇਨ ਉਹਨੂੰ ਕਹਿੰਦੇ ਆ, ਉਹ ਸਾਰਾ ਕੁਝ ਉਹਨਾਂ ਨੂੰ ਹਿੰਦੁਸਤਾਨ ਦਾ ਸਭ ਤੋਂ ਵੱਡਾ ਮਹਿਕਮਾ ਉਹਨਾਂ ਨੂੰ ਵੇਚਤਾ, BSNL ਵੇਚਤਾ, MTNL ਵੇਚਤਾ। ਇਹਨਾਂ ਨੇ ਬਿਜਲੀ ਬੋਰਡ ਆ ਜਿਹੜਾ ਪ੍ਰਾਈਵੇਟ ਕਰਕੇ ਉਹਦੀ ਕਾਰਪੋਰੇਸ਼ਨ ਬਣਾਤੀ, PSPCL ਬਣਾਤਾ, ਵੱਖਰੇ ਵੱਖਰੇ ਥਾਵਾਂ ਤੇ ਭੰਨਤਾ। ਇਸੇ ਤਰ੍ਹਾਂ ਹੈਲਥ ਵੇਚਤੀ, ਐਜੂਕੇਸ਼ਨ ਵੇਚਤਾ। ਲੋਕਾਂ ਲਈ ਰੁਜ਼ਗਾਰ ਬਚਿਆ ਕਿੱਥੇ, ਦੱਸਣ ਤਾਂ ਸਹੀ ਨਾ ਇਹ। ਅੱਜ ਵੀ ਜੇ ਸੈਂਟਰ ਗਵਰਨਮੈਂਟ ਦੀ ਗੱਲ ਕਰੀਏ ਤਾਂ 30 ਲੱਖ ਜਿਹੜੀਆਂ ਅਸਾਮੀਆਂ ਨੇ ਸੈਂਟਰ ਗਵਰਨਮੈਂਟ ਦੀਆਂ ਖਾਲੀ ਪਈਆਂ, ਆਊਟ ਨਹੀਂ ਕਰ ਰਹੇ। ਜੇ ਐਗਜ਼ਾਮ ਲੈ ਲੈਂਦੇ ਆ, ਕੰਡਕਟ ਕਰਾ ਲੈਂਦੇ ਆ, ਜੁਆਇਨਿੰਗ ਲੈਟਰ ਦੇਣ ਤੋਂ ਬਾਅਦ, ਤੁਸੀਂ ਰਵੀਸ਼ ਕੁਮਾਰ ਦੀ ਰਿਪੋਰਟ ਪੜ੍ਹੋ, ਜੁਆਇਨਿੰਗ ਲੈਟਰ ਦੇਣ ਤੋਂ ਬਾਅਦ ਉਹਨਾਂ ਬੰਦੇ ਨੂੰ ਜੁਆਇਨ ਨਹੀਂ ਕਰਾਇਆ ਗਿਆ। ਜਿਹੜੇ ਬੰਦੇ ਨੌਜਵਾਨਾਂ ਨੂੰ ਇਹ ਸਲਾਹ ਦੇ ਰਹੇ ਆ ਕਿ ਤੁਸੀਂ ਪਕੌੜੇ ਤਲ ਲਓ, ਇਹ ਵੀ ਰੁਜ਼ਗਾਰ ਹੈ ਇੱਕ, ਉਹ ਕਿੰਨਾ ਕੁ ਰੁਜ਼ਗਾਰ ਦੇਣਾ ਚਾਹੁੰਦੇ ਆ, ਉਹਨਾਂ ਦੀ ਅਸਲੀਅਤ ਤੁਹਾਡੇ ਸਾਹਮਣੇ ਆ। ਅਸਲ 'ਚ ਇਹ ਨੌਜਵਾਨਾਂ ਨੂੰ ਵਰਤਣਾ ਚਾਹੁੰਦੇ ਆ, ਉਹਨਾਂ ਨੂੰ ਆਪਦਾ ਜਿਹੜਾ ਇਹ ਇੱਕ ਇਹਨਾਂ ਦਾ ਏਮ ਆ ਕਿ ਅਸੀਂ ਹਿੰਦੂ ਰਾਸ਼ਟਰ ਬਣਾਉਣਾ, ਅਸੀਂ ਇੱਥੇ ਇੱਕ ਜਿਹੜਾ ਵੱਖਰੇ ਵਰਗ ਦੇ ਲਈ ਇੱਥੇ ਸਮਾਜ ਬਣਾਉਣਾ, ਉਹਨਾਂ ਦਾ ਵੀ ਨਾਂ ਹੀ ਵਰਤਿਆ ਜਾ ਰਿਹਾ। ਜੇ ਇੱਥੇ 70-80% ਹਿੰਦੂ ਆ ਤੇ ਹਿੰਦੂ ਨੂੰ ਵੀ ਜਿਹੜਾ ਪੈਟਰੋਲ ਡੀਜ਼ਲ ਆ ਉਸੇ ਰੇਟ ਮਿਲਦਾ, ਹਿੰਦੂ ਨੂੰ ਵੀ ਜਿਹੜਾ ਉਹ ਮਹਿੰਗਾਈ ਓਨਾ ਹੀ ਤੰਗ ਕਰਦੀ ਆ, ਇੱਕ ਮੁਸਲਮਾਨ ਨੂੰ, ਸਿੱਖ ਨੂੰ ਵੀ ਓਨਾ ਹੀ ਤੰਗ ਕਰਦੀ ਆ। ਇਸ ਕਰਕੇ ਹਿੰਦੂਆਂ ਦਾ ਕੋਈ ਇਹਨਾਂ ਨੇ ਭਲਾ ਨਹੀਂ ਕਰ ਦੇਣਾ ਹੈ। ਜੇ ਆਪਾਂ ਦੇਖੀਏ ਇਸ ਹਿਸਾਬ ਨਾਲ ਤੇ ਸਭ ਤੋਂ ਵੱਧ ਪੀੜਤ ਤਾਂ ਫਿਰ ਹਿੰਦੂ ਆ, ਕਿਉਂਕਿ ਬਹੁ ਗਿਣਤੀ ਆ। ਫਿਰ ਜੇ ਬੇਰੁਜ਼ਗਾਰੀ ਦੀ ਮਾਰ ਆ, ਮਹਿੰਗਾਈ ਦੀ ਮਾਰ ਆ, ਜੇ ਭੁੱਖਮਰੀ ਦੀ ਮਾਰ ਆ, ਇਹਦਾ ਮਤਲਬ ਤਾਂ ਹਿੰਦੂਆਂ ਨੂੰ ਫਿਰ ਵੱਧ ਰਗੜੇ ਲੱਗ ਰਹੇ ਆ। ਉਹਨਾਂ ਦਾ ਨਾਮ ਵਰਤ ਕੇ ਸੱਤਾ ਚ ਆਉਣਾ ਚਾਹੁੰਦੇ ਆ। ਔਰ ਜਿਵੇਂ ਤੁਸੀਂ ਦੇਖਿਆ ਇਹਨਾਂ ਨੇ ਗੁਜਰਾਤ ਦੰਗਿਆਂ ਦੇ ਵਿੱਚ 84 ਦੇ ਸਿੱਖ ਕਤਲੇਆਮ ਦੇ ਵਿੱਚ ਆਰਐਸਐਸ ਦੀ ਭੂਮਿਕਾ ਰਹੀ ਆ। ਉਹਦੇ 'ਚ ਇਹਨਾਂ ਨੇ ਦਲਿਤਾਂ ਨੂੰ ਵਰਤਿਆ, ਨੌਜਵਾਨਾਂ ਨੂੰ ਵਰਤਿਆ। ਇੱਕ ਫੋਰਸ ਇਕੱਠੀ ਕਰਕੇ ਇਹ ਜਿਹੜੇ ਦੇਸ਼ ਦੇ ਮਿਹਨਤਕਸ਼ ਆ, ਦੇਸ਼ ਦੀਆਂ ਘੱਟ ਗਿਣਤੀਆਂ ਨੇ, ਉਹਨਾਂ ਦਾ ਵੜਾਂਗਾ ਕਰਨ ਦੇ ਲਈ ਆਪਦੀ ਜਿਹੜੀ ਫੌਜ ਆ ਭਰਤੀ ਆਰਐਸਐਸ ਉਹ ਕਰ ਰਹੀ ਹੈ।
ਬਾਈ ਜੀ, ਨਰਿੰਦਰ ਮੋਦੀ ਇਹ ਗੱਲ ਕੱਲ ਉਹਨਾਂ ਨੇ ਆਖਿਆ, ਉਹ ਕਹਿੰਦੇ ਪੰਜਾਬ ਦੇ ਨਾਲ ਮੇਰਾ ਬਹੁਤ ਨੇੜਲਾ ਤੇ ਖੂਨ ਦਾ ਰਿਸ਼ਤਾ ਹੈ, ਇਹ ਮੈਂ ਹਮੇਸ਼ਾ ਹੀ ਕਹਿੰਦੇ ਪੰਜਾਬ ਦਾ ਭਲਾ ਚਾਹਿਆ।
ਦੇਖੋ ਜੀ, ਜੇ ਨਰਿੰਦਰ ਮੋਦੀ ਨੇ ਜਾਂ ਉਹਨਾਂ ਦੀ ਬੀਜੇਪੀ ਤੇ ਆਰਐਸਐਸ ਨੇ ਪੰਜਾਬ ਦਾ ਭਲਾ ਚਾਹਿਆ ਹੁੰਦਾ ਤੇ ਅੱਜ ਜਦੋਂ ਕੱਲ ਦੇ ਪੰਜਾਬ ਦੇ ਵਿੱਚ ਰੈਲੀਆਂ ਕਰਨ ਆਏ ਆ, ਫਿਰ ਉਹਨੂੰ ਹਜ਼ਾਰਾਂ ਬੰਦੇ ਜਿਹੜੇ ਫੌਜ ਪੁਲਿਸ ਦੇ ਆਪਦੇ ਆਲੇ ਦੁਆਲੇ ਲਾਉਣ ਦੀ ਲੋੜ ਨਹੀਂ ਸੀ। ਪੰਜਾਬ ਦੇ ਲੋਕ ਉਹਨੂੰ ਦੱਸਣਾ ਹੀ ਚਾਹੁੰਦੇ ਆ ਕਿ ਤੂੰ ਪੰਜਾਬ ਦਾ ਕਿੰਨਾ ਕੁ ਭਲਾ ਕੀਤਾ, ਤੇ ਜਿੱਦਣ ਦਾ ਉਹ ਆਇਆ ਲੋਕ ਉਦੋਂ ਦੇ ਹੀ ਉਹਦਾ ਭਲਾ ਕਰਨ ਨੂੰ ਤਿਆਰ ਫਿਰਦੇ ਆ। ਤੇ ਜੇ ਆ ਫੌਜ ਪੁਲਿਸ ਨੂੰ ਪਾਸੇ ਕਰੇ ਤੇ ਲੋਕ ਉਹਦਾ ਮਿੰਟੋ ਮਿੰਟੀ ਭਲਾ ਕਰ ਦੇਣਗੇ, ਜਿੰਨਾ ਕੁ ਉਹਨੇ ਪੰਜਾਬ ਦਾ ਭਲਾ ਕੀਤਾ। ਪੰਜਾਬ ਦੇ ਸਭ ਤੋਂ ਵੱਧ ਨੌਜਵਾਨਾਂ ਨੂੰ ਬੇਰੁਜ਼ਗਾਰ ਕੀਤਾ। ਮੇਰੇ ਤੋਂ ਪਹਿਲਾਂ ਸਾਥੀਆਂ ਨੇ ਦੱਸਿਆ ਜਿਵੇਂ ਉਹ ਅਗਨੀਵੀਰ ਸਕੀਮ ਲਿਆ ਕੇ ਜਿਹੜਾ ਫੌਜ ਦਾ ਰੁਜ਼ਗਾਰ ਸਾਡੇ ਛੋਟੇ ਕਿਸਾਨਾਂ ਨੂੰ ਤੇ ਮਜ਼ਦੂਰਾਂ ਦੇ ਬੱਚਿਆਂ ਨੂੰ ਮਿਲਦਾ ਸੀ, ਉਹ ਵੀ ਖੋਹ ਲਿਆ। ਤੇ ਦੂਸਰਾ ਰਹਿੰਦਾ ਖੁੰਦਾ ਜਿਹੜਾ ਬਾਰਡਰ ਏਰੀਏ ਤੋਂ ਅੱਗੇ 15 ਕਿਲੋਮੀਟਰ ਏਰੀਆ ਦਿੱਤਾ ਸੀਗਾ ਫੌਜ ਨੂੰ, ਬੀਐਸਐਫ ਨੂੰ, ਹੁਣ ਉਹ ਏਰੀਆ ਵਧਾ ਕੇ ਜਿਹੜਾ ਉਹ 50 ਕਿਲੋਮੀਟਰ ਕਰਤਾ ਕਿ ਜਿੱਥੇ ਅੱਗੇ 15 ਕਿਲੋਮੀਟਰ ਦੇ ਏਰੀਏ ਦੇ ਵਿੱਚ ਚਿੱਟਾ ਸਾਡੇ ਸੌਖਾ ਪਹੁੰਚਦਾ ਸੀ ਭਾਰਤ ਦੇ ਵਿੱਚ, ਵੀ ਹੁਣ ਉਹ 50 ਕਿਲੋਮੀਟਰ ਏਰੀਏ ਦੇ ਵਿੱਚ ਸੌਖਾ ਪਹੁੰਚਣ ਲੱਗ ਜੂਗਾ। ਵੀ ਜਿਹੜਾ ਅੱਗੇ 15 ਕਿਲੋਮੀਟਰ ਏਰੀਏ ਦੇ ਵਿੱਚ ਘਾਣ ਕੀਤਾ ਜਾਂਦਾ ਸੀ ਪੰਜਾਬ ਦੀ ਜਵਾਨੀ ਦਾ, ਹੁਣ ਪੰਜਾਬ ਦੀ ਜਵਾਨੀ ਦਾ ਘਾਣ ਕਰਨ ਵਾਸਤੇ ਨਰਿੰਦਰ ਮੋਦੀ ਨੇ 50 ਕਿਲੋਮੀਟਰ ਦਾ ਏਰੀਆ ਦੇਤਾ ਵੀ 50 ਕਿਲੋਮੀਟਰ ਦੇ ਏਰੀਏ ਦੇ ਵਿੱਚ ਭਾਰਤ ਦੇ ਵਿੱਚ ਸੌਖੇ ਤਰੀਕੇ ਨਾਲ ਜਿਹੜਾ ਚਿੱਟਾ ਪਹੁੰਚਾਇਆ ਜਾ ਸਕੇ। ਤੇ ਜਿਹੜੀ ਪੰਜਾਬ ਦੇ ਵਿੱਚ ਜਾਂ ਪੂਰੇ ਭਾਰਤ ਦੇ ਵਿੱਚ ਬੇਰੁਜ਼ਗਾਰੀ ਤੇ ਮਹਿੰਗਾਈ ਵੱਧ ਰਹੀ ਆ, ਉਹ ਸਾਰੀਆਂ ਗੱਲਾਂ ਦੇ ਜਵਾਬ ਲੈਣ ਵਾਸਤੇ ਅੱਜ ਵੀ ਪੰਜਾਬ ਦੇ ਲੋਕ ਆ ਸੜਕਾਂ ਦੇ ਉੱਪਰ ਖੜੇ ਨੇ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਫੋਰਸ ਲਾ ਕੇ ਰੈਲੀ ਕਰ ਰਿਹਾ। ਇਸ ਤੋਂ ਪਤਾ ਲੱਗਦਾ ਕਿ ਕਿੰਨਾ ਕੁ ਲੋਕਾਂ ਦਾ ਇਹਨੇ ਭਲਾ ਕੀਤਾ ਤੇ ਲੋਕ ਇੱਥੇ ਕਿੰਨੇ ਕੁ ਖੁਸ਼ ਆ।
ਪਰ ਮਨਪ੍ਰੀਤ ਬਾਦਲ ਕੱਲ ਨਰਿੰਦਰ ਮੋਦੀ ਦੀ ਹਾਜ਼ਰੀ 'ਚ ਕਹਿ ਰਿਹਾ ਸੀ ਕਿ ਪੂਰਾ ਪੰਜਾਬ ਮੋਦੀ ਸਾਹਿਬ ਦਾ ਇਸਤਕਬਾਲ ਕਰਨ ਦੇ ਲਈ ਖੜਾ ਹੈ।
ਦੇਖੋ ਜੀ, ਦੋਗਲੇ ਬੰਦਿਆਂ ਦੀ ਗੱਲ ਕਰਨ ਦੀ ਜ਼ਰੂਰਤ ਨਹੀਂ ਵੈਸੇ ਹੀ। ਜਾਂ ਤਾਂ ਮਨਪ੍ਰੀਤ ਹੋਵੇ ਵੀ ਇੱਕ ਪਾਰਟੀ ਤੋਂ।
ਹੋਰ ਜਿਹੜੇ ਦੋਗਲੇ ਨਹੀਂ ਉਹਨਾਂ ਦੀ ਗੱਲ ਕਰਨ ਦੀ ਲੋੜ ਹੈ।
ਦੇਖੋ ਜੀ, ਮਨਪ੍ਰੀਤ ਬਾਦਲ ਵਰਗਿਆਂ ਨੂੰ ਬੰਦੇ ਕੌਣ ਗਿਣਦਾ ਜੀ? ਇਹਨਾਂ ਨੇ ਆ ਥੋੜੇ ਸਮੇਂ 'ਚ 5-6 ਪਾਰਟੀਆਂ ਬਦਲ ਲਈਆਂ, ਹਰੇਕ ਨੂੰ ਆਪਦਾ ਬਾਪ ਮੰਨ ਲੈਂਦੇ ਆ। ਪਹਿਲਾਂ ਬਾਦਲਾਂ ਨੂੰ ਮੰਨਦੇ ਰਹੇ ਆ, ਫਿਰ ਤੋਂ ਉਸ ਤੋਂ ਬਾਅਦ ਆਪਦੀ ਪਾਰਟੀ ਬਣਾ ਲਈ, ਫਿਰ ਉਹਦੇ 'ਚ ਇਹਦੇ ਕਈ ਬਾਪ ਸੀ, ਹੁਣ ਮੋਦੀ ਇਹਦਾ ਬਾਪ ਆ ਤੇ ਕੱਲ ਨੂੰ ਹੋ ਸਕਦਾ ਹੋਰ ਕੋਈ ਇਹਦਾ ਬਾਪ ਹੋਵੇ।
ਕਾਂਗਰਸ ਛੱਡ ਗਏ ਤੁਸੀਂ।
ਉਹ ਕਾਂਗਰਸ ਵਾਲਿਆਂ ਨੂੰ ਵੀ ਬਣਾ ਲਿਆ ਸੀਗਾ ਵੀਰ ਦੀ, ਉਹ ਥੋੜਾ ਸਮਾਂ ਰੱਖਿਆ ਨਾ, ਹੁਣ ਮੋਦੀ ਨੂੰ ਬਣਾਈ ਬੈਠੇ ਆ। ਹੋ ਸਕਦਾ ਆਉਣ ਵਾਲੇ ਦਿਨਾਂ 'ਚ ਇਹਦਾ ਕੋਈ ਬਾਪ ਹੋਰ ਹੋਵੇ, ਫਿਰ ਉਹਦੀ ਪ੍ਰਸ਼ੰਸਾ ਕਰਨ ਲੱਗ ਜੇ। ਇਸ ਕਰਕੇ ਅਜਿਹੇ ਬੰਦਿਆਂ ਦੀ ਗੱਲਬਾਤ ਕਰਨ ਦੀ ਲੋੜ ਨਹੀਂ, ਨਾ ਹੀ ਲੋਕ ਇਹਨੂੰ ਮੂੰਹ ਲਾਉਣਾ ਚਾਹੁੰਦੇ ਜੇ ਬੰਦਿਆਂ ਨੂੰ।
ਮਿੱਤਰ ਪਿਆਰਿਓ, ਤੁਸੀਂ ਸੁਣਿਆ ਜਿੱਥੇ ਵੇਖੋ ਚਾਰ ਚੁਫੇਰੇ ਇਹ ਜਿਹੜੀ ਸੜਕ ਆ ਜਿਹੜੀ ਜਾ ਰਹੀ ਆ ਜਲੰਧਰ ਸ਼ਹਿਰ ਵੱਲ, ਉਹ ਲੋਕਾਂ ਦੇ ਨਾਲ ਭਰੀ ਆ।
ਤੇ ਸਿਖਰ ਦੁਪਹਿਰ ਆ ਤੇ ਬੱਚਿਆਂ ਤੋਂ ਲੈ ਕੇ ਔਰਤਾਂ, ਮਰਦ, ਕਿਸਾਨ ਸਾਰੇ ਜਿਹੜੇ ਨੇ ਉਹ ਸੜਕ ਦੇ ਉੱਪਰ ਡਟੇ ਹੋਏ ਨੇ, ਕਿਉਂਕਿ ਅੱਗੇ ਨਰਿੰਦਰ ਮੋਦੀ ਹੋਰੀ ਰੈਲੀ ਕਰਨ ਦਾ ਯਤਨ ਕਰ ਰਹੇ ਨੇ ਤੇ ਜ਼ਬਰਦਸਤ ਵਿਰੋਧ ਹੋ ਰਿਹਾ। ਨੌਜਵਾਨ ਭਾਰਤ ਸਭਾ ਆਪਣੇ ਸਾਥੀਆਂ ਦੇ ਨਾਲ ਪਹੁੰਚੀ ਹੈ, ਕਿਸਾਨ ਮਜ਼ਦੂਰ ਪਹੁੰਚੇ ਨੇ ਤੇ ਬਹੁਤ ਵੱਡਾ ਭਾਰੀ ਵਿਰੋਧ ਨਰਿੰਦਰ ਮੋਦੀ ਦੀ ਪੰਜਾਬ ਫੇਰੀ ਨੂੰ ਝੱਲਣਾ ਪੈ ਰਿਹਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV, ਮੇਰੇ ਨਾਲ ਕੈਮਰੇ ਤੇ ਅਮਰਜੋਤ ਸਿੰਘ। ਬਹੁਤ ਮਿਹਰਬਾਨੀ।